ਤੇਰੀ ਕਿਸਮਤ ਤਾਂ ਦਿਨ ਫੇਰ ਗਈ, ਮੇਰੀ ਕਿਸਮਤ ਤਾਂ ਬਣ ਢੇਰ ਗਈ। ਤੇਰੀ ਕਿਸਮਤ ਤਾਂ ਦਿਨ ਫੇਰ ਗਈ, ਮੇਰੀ ਕਿਸਮਤ ਤਾਂ ਬਣ ਢੇਰ ਗਈ। ਅੱਜ ਮੰਨਿਆ ਤੁਹਾਡਾ ਨੌਕਰ ਹਾਂ, ਬਾਕੀ ਕਹਿ ਨਾ ਸਕੇ ਜ਼ਬਾਨ ਕੁੜੇ। ਐਵੇਂ ਨਾ ਝਿੜਕਾਂ ਦੇ ਅੜੀਏ, ਮੈਨੂੰ ਗੌਰ ਦੇ ਨਾਲ ਪਛਾਣ ਕੁੜੇ। ਐਵੇਂ ਨਾ ਝਿੜਕਾਂ ਦੇ ਅੜੀਏ, ਮੈਨੂੰ ਗੌਰ ਦੇ ਨਾਲ ਪਛਾਣ ਕੁੜੇ। ਸ਼ਕਲੋਂ ਬਦ ਸ਼ਕਲ ਮੈਂ ਹੋਇਆ ਹਾਂ, ਇੱਕ ਤੇਰੇ ਹਿਜਰ ਦਾ ਮਾਰਾ ਨੀ। ਤੂੰ ਜਿੱਤ ਗਈ ਬਾਜੀ ਹਿਜਕੇ, ਤੂੰ ਜਿੱਤ ਗਈ ਬਾਜੀ ਇਸ਼ਕੇ ਦੀ, ਅਸੀਂ ਮੰਨ ਕੇ ਬਹਿ ਗਏ ਹਾਰਾਂ ਨੀ। ਤੂੰ ਜਿੱਤ ਗਈ ਬਾਜੀ ਇਸ਼ਕੇ ਦੀ, ਅਸੀਂ ਮੰਨ ਕੇ ਬਹਿ ਗਏ ਹਾਰਾਂ ਨੀ। ਪਰ ਸਾਰੀ ਉਮਰ ਨਹੀਂ ਲੈ ਸਕਦੇ ਤੇਰੇ ਸਿਰ ਜੋ ਸਾਡੇ ਅਹਿਸਾਨ ਕੁੜੇ। ਐਵੇਂ ਨਾ ਝਿੜਕਾਂ ਦੇ ਅੜੀਏ, ਮੈਨੂੰ ਗੌਰ ਦੇ ਨਾਲ ਪਛਾਣ ਕੁੜੇ। ਐਵੇਂ ਨਾ ਝਿੜਕਾਂ ਦੇ ਅੜੀਏ, ਮੈਨੂੰ ਗੌਰ ਦੇ ਨਾਲ ਪਛਾਣ ਕੁੜੇ। ਹਾਏ, ਐਵੇਂ ਨਾ ਝਿੜਕਾਂ ਦੇ ਕੁੜੀਏ, ਸਾਨੂੰ ਗੌਰ ਦੇ ਨਾਲ ਪਛਾਣ ਕੁੜੇ।